ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਲੱਗਦਾ ਹੈ ਜੀ। ਸੋ ਬਾਈ ਬਲਜੀਤ ਸਿੰਘ ਜੀ ਆ, ਇਹਨਾਂ ਦੇ ਕੋਲ ਦੋਸਤੋ ਇੱਕ ਕੱਟਾ ਹੈ ਮੋਹਰਾ ਦਾ, ਬਹੁਤ ਵਧੀਆ ਕੱਟਾ ਦੋਸਤੋ। ਮਦਰ ਮਿਲਕ ਦੀ ਗੱਲ ਕਰੀਏ ਤਾਂ 18 ਪਲੱਸ ਮਦਰ ਚੱਲਦੀ ਰਹੀ ਆ। ਇਸ ਵਾਰ ਜਿਹੜੀ ਇਸ ਮਾਲੀ ਦੀ ਜਿਹੜੀ ਮਦਰ ਆ, ਤੋਕੜ ਗੱਭਣ ਆ ਦੋਸਤੋ। ਕੋਈ ਵੀਰ ਤਸੱਲੀ ਕਰਨਾ ਚਾਹੁੰਦਾ ਹੋਵੇ ਤੇ ਘਰੇ ਚਵਾਈ ਇਸ ਦੀ ਮਦਰ ਦੀ ਕਰਕੇ 14 ਲੀਟਰ ਦੀ ਤੁਸੀਂ ਇਹ ਕੱਟਾ ਖਰੀਦ ਸਕਦੇ ਹੋ, ਅੱਗੇ ਬਰੀਡ ਪਰਪਸ ਵਾਸਤੇ ਹੈ। ਤੇ ਕਰਦੇ ਆ ਬਾਈ ਹੋਰਾਂ ਨਾਲ ਗੱਲ, ਪੁੱਛ ਲੈਂਦੇ ਆ।
ਸਾਡੇ ਉਸ ਟਾਈਮ 4.75 ਹੀ, ਹੁਣ 5.5 ਮਹੀਨੇ ਹੋ ਗਏ।
5.5 ਮਹੀਨੇ ਦੀ ਏਜ ਆ ਦੋਸਤੋ, ਤੇ ਮਦਰ ਦਾ ਮਿਲਕ 18 ਲੀਟਰ ਸੀਗਾ ਜੀ, 18 ਪਲੱਸ ਦੋਸਤੋ ਮਦਰ ਦਾ ਜਿਹੜਾ ਮਿਲਕ ਹੈਗਾ, ਤੇ ਮਦਰ ਵੀ ਜਿਹੜੀ ਇਸ ਦੀ ਮੌਕੇ ਤੇ ਭਾਜੀ ਹੁਣਾਂ ਦੇ ਘਰ ਹੈਗੀ ਆ, ਤੁਸੀਂ ਬਿਲਕੁਲ ਤਸੱਲੀ ਕਰ ਸਕਦੇ ਹੋ।
18 ਪਲੱਸ।
ਹੁਣ ਜਿਹੜਾ ਭਾਜੀ ਵੀ ਮਦਰ ਦੀ ਕੋਈ ਦੁੱਧ ਤੇ ਮੌਕੇ ਤੇ ਕਿੰਨਾ ਹੋਣਾ ਹੈਗਾ?
ਹੁਣ ਤੋਂ ਮੰਨ ਲਓ ਤੋਕੜ ਗੱਭਣ ਹੋ ਰੱਖੀ, ਹੁਣ ਇਸ ਟਾਈਮ ਤੋਂ 14 ਲੀਟਰ ਆ।
14 ਲੀਟਰ ਇਸ ਟਾਈਮ ਵੀ ਦੋਸਤੋ ਜਿਹੜਾ 14 ਲੀਟਰ ਦੁੱਧ ਹੈਗਾ, ਤੇ ਤੋਕੜ ਜਿਹੜੀ ਤੇ ਗੱਭਣ ਵੀ ਅੱਗੇ ਹੈਗੀ ਇਸ ਦੀ ਮਦਰ। ਸੋ ਇਸ ਮੇਰੇ ਵੀਰ ਭਰਾ ਨੇ ਅੱਗੇ ਬਰੀਡ ਪਰਪਸ ਵਾਸਤੇ ਤੁਸੀਂ ਖਰੀਦਣਾ ਚਾਹੁੰਦੇ ਹੋ, ਜ਼ਰੂਰ ਮਾਲੀ ਲੈ ਕੇ ਜਾ ਸਕਦੇ ਹੋ।
ਮੰਨ ਲਓ ਮਾਨਤਾਨ ਫੁੱਲ ਕਰ ਲਾਂਗੇ।
ਜੀ ਜੀ ਜੀ,
ਮੰਨ ਲਓ ਬਰੀਡ ਵਾਸਤੇ ਜਿਹਨੇ ਘਰ ਰੱਖਣਾ ਉਹਦੇ ਵਾਸਤੇ ਮੰਨ ਲਓ ਮਾਨਤਾਨ ਹੋਰ ਜ਼ਿਆਦਾ ਕਰ ਲਾਂਗੇ, ਵੱਧ ਕਰ ਲਾਂਗੇ।
ਠੀਕ ਆ, ਠੀਕ ਆ। ਬਾਕੀ ਮਾਨਤਾਨ ਦੋਸਤੋ ਹੋ ਜਾਏਗਾ ਵੀ ਇਹ ਨਾ।
ਬਾਕੀ ਦੋਸਤੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਜਿਹੜਾ ਮੁੱਲ ਆ ਦੋਸਤੋ 15,000 ਰੁਪਈਆ ਇਸ ਕੱਟੇ ਦੀ ਜਿਹੜੀ ਡਿਮਾਂਡ ਆ, ਮੌਕੇ ਤੇ ਮਾਨਤਾਨ ਕੀਤਾ ਜਾਵੇਗਾ ਬਾਈ ਹੋਰਾਂ ਵੱਲੋਂ। ਜਿਹੜਾ ਬਰੀਡ ਪਰਪਸ ਤੇ ਕੰਮ ਕਰਨਾ ਚਾਹੁੰਦਾ, ਮਾਨਤਾਨ ਦੋਸਤੋ ਖੁੱਲ੍ਹ ਕੇ ਕੀਤਾ ਜਾਊਗਾ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਵੇਖਣ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ।